ਮੇਰੇ ਚ ਦਿਮਾਗ ਹੈ, ਮੈਂ ਨਹੀਂ ਆਉਣ ਦਿੰਦਾ। ਮੈਂ ਦਿਮਾਗ ਨਾਲ ਖਾਨਾ। ਮੈਂ ਤਾਂ 25,000 ਰੋਜ਼ ਕਮਾਉਣਾ, ਤੂੰ ਕਮਾ ਕੇ ਦਿਖਾ। ਬਹੁਤ ਦਿਮਾਗ ਮਾਰਦਾ, ਮੈਂ ਤਾਂ ਮਾਰੂੰਗਾ ਯਾਰ, ਮੇਰਾ ਕੰਮ ਹੈ ਇਹ ਦਿਮਾਗ ਮਾਰਨਾ, ਗਾਉਣਾ, ਭੰਗੜੇ ਪਾਉਣੇ। ਉਹਨਾਂ ਦੀ ਰੀਸ ਕੀ ਕਰੇਗਾ ਤੂੰ?
ਤੇਰੇ ਕੰਨ ਕਿਤੇ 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 ਤੂੰ ਕੁਛ ਕਿਸੇ ਨੂੰ ਗੱਲਾਂ ਚ ਆਉਣ ਨਹੀਂ ਦਿੰਦਾ।
ਮੇਰੇ ਚ ਦਿਮਾਗ ਹੈ, ਮੈਂ ਨਹੀਂ ਆਉਣ ਦਿੰਦਾ। ਮੈਂ ਦਿਮਾਗ ਨਾਲ ਖਾਨਾ। ਤੂੰ ਖਾ ਲੈ, ਤੂੰ ਖਾ ਲੈ, ਮੈਂ ਤਾਂ ਦਿਮਾਗ ਨਾਲ ਖਾਨਾ ਯਾਰ। ਮੈਂ ਤਾਂ 25,000 ਰੋਜ਼ ਕਮਾਉਣਾ, ਤੂੰ ਕਮਾ ਕੇ ਦਿਖਾ। ਆ ਜਾ।
ਉਹ ਤੇਰੇ 25 ਤੋਂ
ਮੈਂ ਤਾਂ ਰੋਜ਼ ਕਮਾਉਣਾ ਯਾਰ, ਤੂੰ ਕਮਾ। ਦਿਮਾਗ ਮਾਰਦੇ ਨੇ ਬਾਂਡੇ ਸਾਰਾ ਦਿਨ, ਆ ਜਾ। ਕਿਉਂ ਵੀ?
ਅੱਧੇ ਬੰਦੇ ਹੁੰਦੇ ਨੇ।
ਉਹਦਾ ਕੀ ਖਾਸ?
ਹਾਂ, ਹੋਰ।
ਇਹੋ ਜਿਹੇ ਲੋਕ ਨੇ ਜਿਹੜੇ ਕਰੋੜਾਂ ਹੱਥਾਂ ਨੂੰ ਕਮਾਉਂਦੇ ਨੇ, ਫਿਰ ਉਹਨਾਂ ਨਾਲ ਆਪਣੀ ਕਿਹੜਾ ਜਗਿਆਈ ਹੈ?
ਤੇ ਤੇਰੇ ਕਿਹੜਾ 25
1 ਰੁਪਿਆ ਨਹੀਂ ਕਮਾਉਂਦਾ ਵਿਚਾਰਾ ਕੋਈ।
ਕੋਈ ਨਹੀਂ, ਕੋਈ ਨਹੀਂ, ਉਹ
ਤੇਰਾ ਮਾਲ ਆ, ਤੂੰ ਨਾ ਵੇਚ ਯਾਰ, ਧੱਕੇ ਨਾਲ ਖੋਹਣੇ ਆ।
ਖਾਂਦਾ ਤੂੰ ਨਾ ਦੇ।
ਹਾਂ, ਇਹ ਚ ਕੀ ਅੜੀ ਹੈ?
ਉਹ ਹੈਗਾ, ਚੱਕਰ ਹੀ ਨਹੀਂ ਹੈਗਾ।
ਓ ਜਾ ਮੇਰੇ ਯਾਰ।
ਨਹੀਂ ਬਾਰਾ ਖਾਂਦਾ।
ਕਹਿੰਦਾ ਤੂੰ ਤਾਂ ਬਹੁਤ ਦਿਮਾਗ ਮਾਰਦਾ, ਮੈਂ ਤਾਂ ਮਾਰੂੰਗਾ ਯਾਰ, ਮੇਰਾ ਕੰਮ ਹੈ ਇਹ ਦਿਮਾਗ ਮਾਰਨਾ।
ਹੁਣ ਇਹਨੇ ਕਿਹੜਾ ਤੈਨੂੰ ਧੱਕੇ ਦਾ ਰੱਸਾ ਫੜਾ ਰਿਹਾ ਅਗਲਾ ਕਿਸੇ ਨੂੰ।
ਉਹ ਨਾ ਤੂੰ ਜਦਾਈ ਨਾ।
ਤੁਹਾਡਾ ਕੰਮ ਵੇਚਣਾ, ਮੇਰਾ ਕੰਮ ਭਕਾਈ ਮਾਰਨਾ।
ਹਾਂ,
ਹਾਂ, ਮੁੰਡੇ ਤੇਰੇ ਹੁੰਦੇ ਨੇ ਕਿ ਮੇਰੇ ਵਧਾਈ ਖੁਸਰਿਆਂ ਨੇ ਲੈਣੀ ਹੈ?
ਨਹੀਂ ਬਾਰਾ ਖਾਂਦਾ ਨਾ ਦੇ ਬਸ।
ਨੱਚਣਾ, ਗਾਉਣਾ, ਭੰਗੜੇ ਪਾਉਣੇ, ਉਹਨਾਂ ਦੀ ਰੀਸ ਕੀ ਕਰੇਗਾ ਤੂੰ?
ਉਹ ਤੂੰ ਨੱਚਣ ਗਾਉਣ ਜਾਣਦਾ ਤੂੰ ਕਾਹਨੂੰ।
ਲੈ ਉਹੀ ਬੋਲੀ ਜਾਂਦਾ। ਜਾ ਮੇਰੇ, ਸਾਡੇ ਦਾ ਕੰਮ ਹੈ ਯਾਰ।
ਰਹਿਣ ਦੇ।
ਹਾਂ, ਲੈ ਫੜ ਰੁਪਈਏ, ਆ ਜਾ ਓਏ, ਦੇ ਰੁਪਈਏ।
ਬਸ ਬਾਬੇ ਹੋ ਗਿਆ 7 ਦਾ।
ਦਲਾਲੀ ਵੀ ਲਊਂਗਾ ਤੇਥੋਂ।
ਤੇਰੇ ਨਾਲ ਕੋਈ ਗੱਲ ਨਹੀਂ
ਫਿਰ ਮੇਰੇ ਨਾਲ ਗੱਲ ਹੈ, ਇਹ ਨਹੀਂ ਲੈਂਦਾ, ਗੱਲ ਤਾਂ ਮੈਂ ਕਰੀ ਹੈ।
ਨਾ ਲਵੇ ਯਾਰ,
ਹਾਂ,
ਦੇਖ ਰਾਜੂ ਬੰਦਾ, ਦੇਖ ਬਾਬੇ ਪੁੱਗਦੀ ਹੈ।
ਨਾ ਲਵੇ, ਨਾ ਲਵੇ।
ਫਿਰ ਦਲਾਲੀ ਤੋਂ ਬਿਨਾਂ ਤਾਂ ਗੱਲ ਨਹੀਂ ਬਣਦੀ।
ਮੈਂ ਕਿਹਾ ਨਾ ਲਵੇ।
ਨਾ ਲੈ ਓਏ,
ਤੈਨੂੰ ਤਾਂ ਬਣਾਊਗਾ ਜੇ ਰਾਜੂ ਨੂੰ ਕਹਦੋ ਇਹਦਾ।
ਠੀਕ ਹੈ ਫਿਰ ਨਹੀਂ ਲੈਂਦੇ।
ਨਾ ਲਈ ਵੀ ਨਾ ਹੁਣ, ਹੁਣ ਲਈ ਵੀ ਨਾ, ਤੈਨੂੰ ਏਦੂ ਨਿੱਗਰ ਦਵਾਉਂ
ਲੈ ਰਾਜੂ ਸੌ।
ਚਾਹੇ ਪੰਜ ਦਵਾ ਦੀ ਯਾਰ ਇੰਨੇ ਪੈਸਿਆਂ ਦੇ।
ਯਾਰ। ਮੈਂ ਤਾਂ ਰੋਜ਼ ਦਵਾਉਣਾ, ਇਹ ਤਾਂ ਗੱਲੇ ਕੁਛ ਨਹੀਂ।
ਚੱਲ ਕੀ ਰਹੀ ਹੈ ਕਿਆ ਬਾਬਾ ਪੁੱਗਦਾ 7000 ਦਾ।
ਬਸ
ਮੇਰੀ ਦਲਾਲੀ ਯਾਰ, ਲੈ ਫੜਾ।
ਕੋਈ ਨਾ ਮੈਂ ਦੇ ਦੂੰ ਰਾਜੂ ਤੈਨੂੰ।
ਗੱਲ ਖਤਮ, ਗੱਲ ਖਤਮ ਆ, ਚਲੋ ਨਿਬੜ ਗਈ।
ਹਾਂ, ਗੱਲ ਖਤਮ ਹੈ, ਗੱਲ ਖਤਮ ਹੈ, ਗੱਲ ਖਤਮ ਹੈ।
ਆਉਣ ਦਾ ਟਰਾਲੀ ਲੈਣੀ ਹੈ।
ਮੈਂ ਤਾਂ ਰੋਟੀ ਲੈਣੀ ਹੈ ਆਪਦੀ, ਕਿਉਂ ਵੀ ਤੇਰੇ ਬਾਈ
ਠੀਕ ਹੈ ਜੀ, ਉਹ ਠੀਕ ਹੈ ਜੀ।
ਮੁੱਲ ਟੁੱਕਿਆ ਹੈ ਮੇਰਾ ਜਦ।
ਹਾਂ
ਦੇ ਪੈਸੇ, ਲਿਆ ਫੜਾ,
ਹੁਣ ਵੀ ਇਹਦੇ ਹੱਥਾਂ ਦੇ
ਹੁਣ ਤਾਂ ਲੜਾਈ ਠੀਕ ਆ ਗਈ ਓਏ।
ਫੜ ਪੈਸੇ ਦਾ ਫੜ।
ਉਹ
3 4 5 6 7।
ਹੁਣ ਮੰਨ ਗਿਆ, ਮੰਨ ਗਿਆ,
ਠੀਕ ਹੈ ਬਾਬਾ।
ਮੰਨਣ ਨੂੰ ਤਾਂ ਬੜੇ ਬੜੇ ਮੰਨੇ ਨੇ, ਐ ਕੀ ਸਾਡਾ ਫਸਿਆ ਹੈ
ਮਨਾ ਲਿਆ ਕੌਡੀ ਕੌਡੀ ਹੈ।
ਲੈ ਛੱਡ ਦੇ ਬਾਬਾ।
ਨਾ। ਝੋਲੀ ਚ ਰੱਸਾ ਖੁਸ਼ ਹੋ ਕੇ ਪਾਊਗਾ ਤੇਰੇ ਝੋਲੀ ਕਰ ਵੀ ਵਾਧਾ ਤਾਂ ਕਰੇ ਤੈਨੂੰ ਰੱਬ ਐ ਕਹਿ।
ਲੈ ਯਾਰ
ਠੀਕ ਹੈ ਰਾਜੂ।
ਚੱਕ ਕਹਾ ਤਾਂ ਲਿਖਿਆਈ ਕਰਾ,
ਲਿਖਿਆ ਵੀ ਨਾ ਕਿਤੇ
ਹੋਰ ਬਿਨਾਂ ਲਿਖਾਈ ਤੋਂ ਚੋਰ ਬਣ ਲੈਣੇ ਵਿਚਾਰੇ ਨੇ।
ਹੁਣ ਸੋੜ ਤਾਂ ਕਰਨੀ ਨਹੀਂ ਬਾਬੇ।
ਓਏ ਲਿਖਿਆਈ ਤਾਂ ਕਰਾਵੇਂ ਗਈ,
ਜਦੋਂ ਰੱਸੀ ਝੋਲੀ ਚ ਪਾਤਾ ਹੋਰ ਕੀ।
ਐ ਨਹੀਂ ਬਾਬੇ।
ਲੈ ਲਿਖਿਆਈ ਕਿਉਂ ਨਹੀਂ ਕਰਾਵੇਂਗਾ? ਚੱਲ ਚੱਲ ਲੈ ਮੈਨੂੰ ਤਾਂ ਦੇ ਜਾ,
ਹਾਂ ਆ ਜਾ ਰਾਜੂ, ਹੋਰ ਵੀ ਲਵਾਂਗੇ ਆਪਾਂ ਮੈਮਣੇ।
ਰਾਜੂ ਆ ਵੀ ਦਵਾ ਦੇ ਓਏ।
ਲੈ ਮੈਨੂੰ ਤਾਂ ਦੇ ਜਾ ਤੂੰ, ਹਾਂ, ਜਾ ਭੱਜ ਜਾ। ਮੈਂ ਮੁੰਡੇ ਤੋਂ ਖੁਸ਼ ਹੋ ਕੇ ਮੈਂ 100 ਹੀ ਲੈ ਲਿਆ। ਦੱਸ ਕਿੱਡੀ ਕੁ ਲੁੱਟ ਮਾਰ ਲਈ। ਕਿਹਾ ਜਾ ਬੰਦਾ ਪੁੱਠਾ, ਤਾਂ ਹੀ ਨਾ ਲੋਕਾਂ ਦਾ ਮਾਲ ਨਹੀਂ ਵਿਕਦਾ। ਹਾਂ।